ਬੀਤੇ ਦਿਨੀ ਗੁਰਾਇਆਂ ਦੇ ਰਹਿਣ ਵਾਲੇ ਮਨਦੀਪ ਦੀ ਰਸ਼ੀਆ ਵਿਖੇ ਹੋਈ ਮੌਤ ਤੋਂ ਬਾਅਦ ਉਸ ਦੇ ਪਰਿਵਾਰਕ ਮੈਂਬਰਾਂ ਵੱਲੋਂ ਮਨਦੀਪ ਦਾ ਆਖਿਰਕਾਰ ਅੰਤਿਮ ਸੰਸਕਾਰ ਕਰ ਹੀ ਦਿੱਤਾ ਗਿਆ। ਜ਼ਿਕਰਯੋਗ ਹੈ ਕਿ ਮਨਦੀਪ ਆਪਣੇ ਘਰ ਦੇ ਹਾਲਾਤਾਂ ਨੂੰ ਸੁਖਾਲੇ ਕਰਨ ਦੇ ਮਕਸਦ ਨਾਲ ਹੀ ਰਸ਼ੀਆ ਗਿਆ ਸੀ, ਜਿੱਥੇ ਕਿ ਗਲਤ ਏਜੰਟਾਂ ਦੇ ਹੱਥੇ ਚੜ੍ਹ ਕੇ ਰਸ਼ੀਆ ਤੇ ਯੂਕਰੇਨ ਦਰਮਿਆਨ ਚੱਲ ਰਹੀ ਜੰਗ ਵਿੱਚ ਸ਼ਹੀਦ ਹੋ ਗਿਆ ਸੀ। ਇਸ ਮੌਕੇ ਗੱਲਬਾਤ ਕਰਦਿਆਂ ਸ਼ਹਿਰ ਦੇ ਪਤਵੰਤਿਆਂ ਨੇ ਕਿਹਾ ਕਿ ਪਰਿਵਾਰ ਵੱਲੋਂ ਜੋ ਮੰਗਾਂ ਰੱਖੀਆਂ ਗਈਆਂ ਸਨ, ਉਸ ਨੂੰ ਸਰਕਾਰ ਪਾਸੋਂ ਪੂਰੀਆਂ ਕਰਵਾਉਣ ਲਈ ਉਹ ਪ੍ਰਸ਼ਾਸਨਿਕ ਅਧਿਕਾਰੀਆਂ ਨਾਲ ਰਾਬਤਾ ਕਾਇਮ ਕਰਨਗੇ। ਉਨ੍ਹਾਂ ਆਖਿਆ ਕਿ ਪਰਿਵਾਰ ਨੇ ਡੀਸੀ ਵੱਲੋਂ ਭੇਜੇ ਗਏ ਅਧਿਕਾਰੀ ਨੂੰ ਮੰਗ ਪੱਤਰ ਦਿੰਦਿਆਂ ਮੰਗ ਕੀਤੀ ਸੀ ਕਿ ਪਰਿਵਾਰ ਵਿੱਚੋਂ ਕਿਸੇ ਇੱਕ ਨੂੰ ਸਰਕਾਰੀ ਨੌਕਰੀ ਦੇਣ, ਮਨਦੀਪ ਨੂੰ ਸ਼ਹੀਦ ਦਾ ਦਰਜਾ ਦੇਣ, ਧੋਖੇਬਾਜ਼ ਏਜੰਟਾਂ ਖਿਲਾਫ ਕਾਰਵਾਈ ਕੀਤੀ ਜਾਵੇ। ਉਨ੍ਹਾਂ ਕਿਹਾ ਕਿ ਬੀਤੇ ਦਿਨੀ ਮਨਦੀਪ ਦੇ ਪਰਿਵਾਰਕ ਮੈਂਬਰ ਰਾਜ ਸਭਾ ਮੈਂਬਰ ਸੰਤ ਬਲਵੀਰ ਸਿੰਘ ਸੀਂਚੇਵਾਲ ਵ- ਕੋਲ ਵੀ ਗਏ ਸਨ, ਜਿੱਥੇ ਕਿ ਉਹਨਾਂ ਨੇ ਪਰਿਵਾਰ ਨੂੰ ਉਹਨਾਂ ਦੀਆਂ ਮੰਗਾਂ ਨੂੰ ਮਨਵਾਉਣ ਦਾ ਆਸ਼ਵਾਸਨ ਦਿੱਤਾ ਸੀ, ਜਿਸ ਤੋਂ ਬਾਅਦ ਹੀ ਪਰਿਵਾਰ ਵੱਲੋਂ ਮਨਦੀਪ ਦਾ ਅੰਤਿਮ ਸੰਸਕਾਰ ਕੀਤਾ ਗਿਆ ਹੈ। ਉਨ੍ਹਾਂ ਆਖਿਆ ਕਿ ਉਹ ਵੀ ਹੋਰਨਾਂ ਕੌਂਸਲਰਾਂ ਨਾਲ ਗੱਲਬਾਤ ਕਰਕੇ ਜਲਦ ਹੀ ਸਰਕਾਰ ਤੇ ਪ੍ਰਸ਼ਾਸਨ ਦੇ ਅਧਿਕਾਰੀਆਂ ਨੂੰ ਮਿਲਣਗੇ ਤੇ ਪਰਿਵਾਰ ਦੀ ਮਦਦ ਕਰਨ ਦਾ ਕਹਿਣਗੇ। ਗੁਰਾਇਆਂ ਤੋਂ ਨਵਰੰਗ ਚੈਨਲ ਲਈ ਮਨੀਸ਼ ਕੌਸ਼ਲ ਦੀ ਵਿਸ਼ੇਸ਼ ਰਿਪੋਰਟ।
ਤੁਹਾਨੂੰ ਪਤਾ ਹੀ ਹੈ ਜਿਵੇਂ ਕਿ ਪਿਛਲੇ ਦਿਨੀ ਸਾਡੇ ਗੁਰਾਇਆਂ ਸ਼ਹਿਰ ਦੇ ਵਿੱਚ ਗੁਰੂ ਰਵਿਦਾਸ ਨਗਰ ਮਹੱਲੇ ਬੜੀ ਅ, ਦੁਖਦਾਈ ਘਟਨਾ ਜਿਹੜੀ ਆ ਅ, ਰਸ਼ੀਆ ਦੇ ਵਿੱਚ ਜੋ ਸਾਡਾ ਗੁਰਾਇਆਂ ਤੋਂ ਨੌਜਵਾਨ ਵੀਰ ਸੀਗਾ ਮਨਦੀਪ, ਜੋ ਰੋਟੀ ਰੋਜੀ ਕਮਾਉਣ ਦੇ ਲਈ ਰਸ਼ੀਆ ਗਿਆ ਸੀ ਤੇ ਉੱਥੇ ਗਲਤ ਏਜੰਟਾਂ ਦੇ ਹੱਥ ਆਉਣ ਦੇ ਨਾਲ ਜਿਹੜਾ ਹੈਗਾ ਉਹ ਉੱਥੇ ਰਸ਼ੀਆ ਆਰਮੀ ਦੇ ਵਿੱਚ ਯੂਕਰੇਨ ਦੀ ਜਿਹੜੀ ਅ, ਜੰਗ ਸੀ ਉਹਦੇ ਵਿੱਚ ਜਿਹੜਾ ਉਹ ਸ਼ਹੀਦ ਹੋ ਗਿਆ ਸੀ। ਉਸ ਦੀ ਬਾਡੀ ਅੱਜ ਤੋਂ ਤਕਰੀਬਨ ਵੀਹ ਇੱਕੀ ਦਿਨ ਪਹਿਲਾਂ ਜਿਹੜੀ ਆ ਉਹ ਇੰਡੀਆ ਉਹਦੇ ਜਿਹੜੇ ਪਰਿਵਾਰ ਦੇ ਇੱਥੇ ਗੁਰਾਇਆਂ ਸ਼ਹਿਰ ਦੇ ਵਿੱਚ ਪਰਤੀ ਸੀ ਤੇ ਜਿਸ ਦਾ ਅੱਜ ਜਿਹੜਾ ਸੰਸਕਾਰ ਆ ਪਰਿਵਾਰ ਵੱਲੋਂ ਜਿਹੜਾ ਹੈਗਾ ਉਹ ਅੱਜ ਕੀਤਾ ਗਿਆ ਹੈਗਾ। ਤੇ ਮੈਂ ਇਹ ਪ੍ਰਮਾਤਮਾ ਦੇ ਚਰਨਾਂ 'ਚ ਅਰਦਾਸ ਬੇਨਤੀ ਕਰਦਾ ਕਿ ਅ, ਵਿਛੜੀ ਰੂਹ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ਣ ਔਰ ਪਿੱਛੇ ਪਰਿਵਾਰ ਨੂੰ, ਸਾਕ ਸੰਬੰਧੀਆਂ ਨੂੰ, ਨਗਰ ਨੂੰ, ਸਾਨੂੰ ਸਾਰਿਆਂ ਨੂੰ ਭਾਣਾ ਮੰਨਣ ਦਾ ਬਲ ਬਖਸ਼ਣ।
ਇੱਕ ਪਰਿਵਾਰ ਨੇ ਮੰਗ ਰੱਖੀ ਸੀ ਕਿ ਜਿੰਨਾ ਚਿਰ ਸਾਨੂੰ ਪਰਿਵਾ- ਅਹ ਸਰਕਾਰ ਮੰਨ ਲਓ ਬੰਦੇ ਦੀ ਅਰੈਸਟ ਕਰ ਲੈਂਦੀ ਤੇ ਪ੍ਰਸ਼ਾਸਨ ਸਾਨੂੰ ਨੌਕਰੀ ਨਹੀਂ ਦਿੰਦਾ, ਸਰਕਾਰ ਸਾਨੂੰ ਨੌਕਰੀ ਨਹੀਂ ਦਿੰਦੀ, ਓਨਾ ਟਾਈਮ ਅਸੀਂ ਜਿਹੜਾ ਹੈ ਅਹ ਆਪਣੇ ਮਨਦੀਪ ਦਾ ਸੰਸਕਾਰ ਨਹੀਂ ਕਰਨਾ। ਉਹਦੇ ਬਾਰੇ ਕੀ ਗੱਲਬਾਤ ਹੋਈ?
ਉਹਦੇ ਬਾਰੇ ਇਸ ਤਰ੍ਹਾਂ ਸੀਗੀ ਕਿ ਸਾਡਾ ਜਦੋਂ ਮਨਦੀਪ ਦੀ ਬਾਡੀ ਇੱਥੇ ਆਈ ਸੀਗੀ, ਉਹਦੀ ਡੈੱਡ ਬੋਡੀ, ਉਸ ਤੋਂ ਬਾਅਦ ਜਿਹੜਾ ਹੈਗਾ ਪ੍ਰਸ਼ਾਸਨ ਲਗਾਤਾਰ ਇੱਥੇ ਪਰਿਵਾਰ ਦੇ ਨਾਲ ਅ, ਜਿੱਥੇ ਅਫਸੋਸ ਦੇ ਲਈ ਉਹ ਨਾਲ ਖੜਾ ਰਿਹਾ, ਸਾਡੀ ਆਮ ਆਦਮੀ ਪਾਰਟੀ ਦੀ ਸਮੁੱਚੀ ਟੀਮ ਤੇ ਸਾਡੇ ਮਾਨਯੋਗ ਹਲਕਾ ਇੰਚਾਰਜ ਜੀ ਪ੍ਰਿੰਸੀਪਲ ਪ੍ਰੇਮ ਕੁਮਾਰ ਜੀ ਔਰ ਸਾਡੇ ਸਤਿਕਾਰਯੋਗ ਸੰਤ ਸੀਚੇਵਾਲ ਜੀ ਜਿਹੜੇ ਰਾਜਿਆ ਸਭਾ ਮੈਂਬਰ ਨੇ, ਉਹ ਵੀ ਪਰਿਵਾਰ ਦੇ ਨਾਲ ਦੁੱਖ ਵੰਡਾਉਣ ਦੇ ਲਈ ਆਏ ਸੀ ਔਰ ਪ੍ਰਸ਼ਾਸਨ, ਸਿਵਲ ਪ੍ਰਸ਼ਾਸਨ, ਪੁਲਿਸ ਪ੍ਰਸ਼ਾਸਨ ਵੀ ਆਇਆ ਸੀ। ਤੇ ਉਸ ਵਕਤ ਜਿਹੜਾ ਹੈਗਾ ਪਰਿਵਾਰ ਅ, ਜਿਹੜਾ ਹੈਗਾ ਉਹ ਪਰਿਵਾਰ ਨੂੰ ਭਰੋਸੇ 'ਚ ਨਹੀਂ ਲਿਆ ਗਿਆ ਜਾਂ ਪਰਿਵਾਰ ਭਰੋਸੇ 'ਚ ਨਹੀਂ ਆਇਆ ਤੇ ਉਸ ਦੇ ਲਈ ਜਿਹੜੇ ਇਹ ਸੰਸਕਾਰ ਜਿਹੜੇ ਆ ਉਹ ਲੇਟ ਹੋ ਗਏ ਸੀਗੇ।
ਕੀ ਜੇ- ਜਿਹੜੀਆਂ ਉਹਨਾਂ ਦੀਆਂ ਮੰਗਾਂ ਸੀ, ਉਹਨਾਂ ਦੀ ਮੰਗ ਇਹੀ ਸੀ ਮ- ਅਹ ਜਗਦੀਪ ਦੀ ਕਿ ਮੇਰੇ ਭਰਾ ਨੂੰ ਇਨਸਾਫ ਮਿਲਣਾ ਚਾਹੀਦਾ, ਕਿ ਉਹਨੂੰ ਸ਼ਹੀਦ ਦਾ ਦਰਜਾ ਮਿਲਣਾ ਚਾਹੀਦਾ, ਸਰਕਾਰ ਸਾਨੂੰ ਇੱਕ ਨੌਕਰੀ ਦੇਵੇ ਤੇ ਜਿਹੜਾ ਮੇਰੇ ਸਿਰ ਤੇ ਆਰਥਿਕ ਬੋਝ ਪਿਆ, ਜਿਹੜਾ ਕਿ ਮੇਰਾ ਘਰ ਵੀ ਗਹਿਣੇ ਆ, ਤੇ ਉਹਦੇ ਬਾਰੇ ਪ੍ਰਸ਼ਾਸਨ ਵੱਲੋਂ ਕੁਛ ਜਾਂ ਸਰਕਾਰ ਵੱਲੋਂ ਕੋਈ ਅ, ਅ, ਪਰਿਵਾਰ ਨੂੰ ਦਿੱਤਾ ਗਿਆ ਕੁਛ?
ਅ, ਬਿਲਕੁਲ, ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਅਸੀਂ ਅ, ਇਹਨਾਂ ਦਾ ਮਾਨਯੋਗ ਡੀਸੀ ਸਾਹਿਬ ਵੱਲੋਂ ਆਪਣਾ ਅ, ਨੁਮਾਇੰਦੇ ਭੇਜਿਆ ਭੇਜਿਆ ਗਿਆ ਸੀਗਾ, ਜਿਨ੍ਹਾਂ ਦੀ ਡਿਊਟੀ ਲਾਈ ਸੀ, ਤੇ ਉਹਨਾਂ ਨੂੰ ਪਰਿਵਾਰ ਵੱਲੋਂ ਮੈਮੋਰੰਡਮ ਦਿੱਤਾ ਗਿਆ ਸੀਗਾ। ਜੋ ਵੀ ਪਰਿਵਾਰ ਦੀਆਂ ਮੰਗਾਂ ਸੀਗੀਆਂ, ਉਹ ਪ੍ਰਸ਼ਾਸਨ ਦੇ ਧਿਆਨ ਦੇ ਵਿੱਚ ਆ ਔਰ ਅਸੀਂ ਵੀ ਆਪਣੇ ਵੱਲੋਂ ਪੂਰਾ ਐਫਰਟ ਕਰਾਂਗੇ। ਜੋ ਪਰਿਵਾਰ ਦੀਆਂ ਮੰਗਾਂ ਸੀਗੀਆਂ, ਉਹ ਜਿਹੜੀਆਂ ਪਰਿਵਾਰ ਦੀਆਂ ਮੰਗਾਂ ਮੰਨ ਕੇ ਜਿਹੜਾ ਹੈਗਾ ਪਰਿਵਾਰ ਕਿਉਂਕਿ ਜਿਹੜਾ ਆਰਥਿਕ ਤੌਰ ਤੇ ਬਹੁਤ ਜ਼ਿਆਦਾ ਵੀਕ ਹੈਗਾ, ਤੇ ਮੈਂ ਵੀ ਇਹ ਅਪੀਲ ਆਪਣੇ ਵੱਲੋਂ ਕਰੂੰਗਾ ਪ੍ਰਸ਼ਾਸਨ ਨੂੰ ਤੇ ਆਪਣੀ ਹਾਂ, ਆਪਣੀ ਪਾਰਟੀ ਨੂੰ ਵੀ ਕਿ ਜਿੰਨਾ ਵੀ ਪਾਰਟੀ ਵੱਲੋਂ, ਅ, ਸਰਕਾਰ ਵੱਲੋਂ ਜੋ ਇਹਨਾਂ ਦਾ ਬਣਦਾ, ਜੋ ਵੀ ਕਾਨੂੰਨਨ ਤੌਰ ਤੇ ਜੋ ਵੀ ਇਹਨਾਂ ਦੀ ਅ, ਮਾਲੀ ਮਦਦ ਆਪਾਂ ਜੋ ਵੀ ਇਹਨਾਂ ਦੀ ਕਰ ਸਕਦੇ ਆ, ਅ, ਚਾਹੇ ਅਸੀਂ ਉਹ ਨੌਕਰੀ ਦੀ ਗੱਲ ਕੀਤੀ ਸੀਗੀ ਅ, ਸਰਕਾਰ ਤੋਂ, ਚਾਹੇ ਉਹ ਅਸੀਂ ਜਿਹੜੀ ਆ ਅ, ਪੈਸੇ ਦੀ ਜਿਹੜੀ ਮੰਗ ਕੀਤੀ ਸੀ ਕਿ ਪਰਿਵਾਰ ਜਿਹੜਾ ਆਰਥਿਕ ਤੌਰ ਤੇ ਵੀਕ ਆ ਉਹਦੀ ਗੱਲ ਹੋ ਜਵੇ, ਤੇ ਚਾਹੇ ਉਹ ਸ਼ਹੀਦ ਦੇ ਦਰਜੇ ਦੀ ਹੋ ਜਵੇ, ਉਹ ਪ੍ਰਸ਼- ਅ, ਪ੍ਰਸ਼ਾਸਨ ਦੇ ਕੋਲ ਅਸੀਂ ਮੈਮੋਰੰਡਮ ਦਿੱਤਾ। ਉਹਦੇ ਤੇ ਹੁਣ ਅਸੀਂ ਜਿਹੜਾ ਹੈਗਾ ਸਾਡੇ ਸਾਰੀ ਟੀਮ ਜਿਹੜੀ ਆ ਉਹਦੀ ਉਹਦੇ ਤੇ ਵਿਚਾਰ ਕਰਕੇ ਡੀਸੀ ਸਾਹਿਬ ਨੂੰ ਮਿਲ ਕੇ ਜੋ ਵੀ ਇੱਥੇ ਅਮਲ ਚ ਲਿਆ ਅ, ਆਉਂਦਾ ਹੋਇਆ ਤੇ ਅਸੀਂ ਉਹ ਜ਼ਰੂਰ ਲਿਆ ਕੇ ਪਰਿਵਾਰ ਦੀ ਅਸੀਂ ਪੂਰੇ ਨਾਲ ਖੜੇ ਆ ਜੀ। ਪਰਿਵਾਰ, ਮੈਂ ਤੁਹਾਨੂੰ ਫੇਰ ਦੱਸਣਾ ਚਾਹੁੰਦਾ ਕਿ ਪਰਿਵਾਰ ਜਿਹੜੇ ਸੰਤ ਸੀਚੇਵਾਲ ਜੀ ਸਾਡੇ ਸਤਿਕਾਰਯੋਗ ਰਾਜ ਸਭਾ ਮੈਂਬਰ ਆ, ਉਹਨਾਂ ਨੇ ਭਰੋਸਾ ਇਹਨਾਂ ਨੂੰ ਦਿੱਤਾ ਹੋਏਗਾ। ਅ, ਉਹਨਾਂ ਦੇ ਕਹਿਣ ਤੇ ਅੱਜ ਜਿਹੜੇ ਇਹ ਸੰਸਕਾਰ ਆ ਉਹ ਇਹ ਕੀਤੇ ਗਏ ਆ।